ਚੈੱਕ ਕਰਦੇ ਸੀਗੇ ਤੇ ਸਾਰਾ ਪਿੰਡ, ਸਾਰਾ ਮੁਹੱਲਾ ਉਹਨੂੰ ਬਿਜਲੀ ਚੋਰ ਕਹਿ ਕੇ ਪੁਕਾਰਦਾ ਸੀ ਕਿ ਜੀ ਦੇਖੋ ਜੀ, ਬਿਜਲੀ ਚੋਰ ਹੈ, ਇੰਨਾ ਵੱਡਾ ਹੁੰਦਾ ਸੀ। ਹਾਂ, ਹੁਣ ਆਪਾਂ ਇੰਨੇ ਵੱਡੇ ਘੋਟਾਲੇ ਕਰਕੇ ਵੀ ਚਲੇ ਜਾਂਦੇ ਹੈ ਤਾਂ ਲੋਕ ਪਿੱਛੇ ਜਿਹੜੇ ਹੈਗੇ ਤਾਲੀਆਂ ਮਾਰ ਕੇ ਉਹ ਬੰਦੇ ਨੂੰ ਵੋਟ ਪਾਉਂਦੇ ਨੇ। ਇਹ ਸਮਾਜ ਦਾ ਅਕਸ ਹੈ। ਤੁਸੀਂ ਮੈਨੂੰ ਕਿਉਂ ਕਹਿ ਰਹੇ ਹੋ? ਤੁਸੀਂ ਇੱਕ ਅਫਸਰ ਨੂੰ ਕਹਿ ਰਹੇ ਹੋ, ਇੱਕ ਬੰਦੇ ਨੂੰ ਕਹਿ ਰਹੇ ਹੋ, ਕਲਰਕ ਨੂੰ ਕਹਿ ਰਹੇ ਹੋ। ਉਹ ਕਲਰਕ, ਉਹ ਅਫਸਰ ਤੁਹਾਡੇ ਸਮਾਜ ਵਿੱਚ ਆਇਆ, ਉਹ ਤੁਹਾਡੇ ਸਮਾਜ ਤੋਂ ਘੱਟ ਤਾਂ ਹੈ ਨਹੀਂ, ਅਲੱਗ ਤਾਂ ਵੱਖਰਾ ਤਾਂ ਬੰਦਾ ਹੈ ਨਹੀਂ ਨਾ। ਤੁਹਾਡੇ ਘਰ ਵਿੱਚੋਂ ਨਿਕਲਿਆ ਹੋਇਆ ਬੰਦਾ ਹੈ। ਤੁਸੀਂ ਉਹਨੂੰ ਪੜ੍ਹਾਇਆ, ਉਹਨੂੰ ਸਿਖਾਇਆ, ਉਹਦੇ ਬਾਅਦ ਉਹ ਕੁਰਸੀ 'ਤੇ ਬੈਠਾ, ਹੁਣ ਉਹ ਤੁਹਾਡੇ ਤੋਂ ਹੀ ਪੈਸਾ ਲੈ ਰਿਹਾ ਹੈ, ਹੈ ਨਾ? ਤੇ ਮੈਂ ਜਿੰਨਾ ਕੁਝ ਪੰਜਾਬ ਵਿੱਚ ਵੇਖਿਆ ਹੈ, ਹੁਣ ਮੈਨੂੰ ਇੱਥੇ 2014 ਤੋਂ ਮੈਂ ਆਲਮੋਸਟ 10 ਸਾਲ ਇੱਥੇ ਹੋ ਗਏ, ਸਰਕਾਰੀ ਸਰਵਿਸ ਵਿੱਚ ਮੈਨੂੰ ਆਲਮੋਸਟ 13-14 ਸਾਲ ਹੋ ਗਏ ਹੁਣ। ਤੇ ਇਹ ਮੰਨਣਾ ਪਵੇਗਾ ਕਿ ਆਪਾਂ ਇਮਾਨਦਾਰੀ ਨੂੰ ਹੁਣ ਗੁਣ ਨਹੀਂ ਮੰਨਦੇ, ਐਬ ਮੰਨਦੇ। ਅੱਜ ਦੇ ਜ਼ਮਾਨੇ ਵਿੱਚ ਇਮਾਨਦਾਰੀ ਇੱਕ ਐਬ ਬਣ ਗਿਆ। ਮੈਂ ਜਾਣਦਾ ਇਹੋ ਜਿਹੇ ਅਫਸਰਾਂ ਨੂੰ ਜਿਹੜੇ ਵਿਚਾਰੇ ਇਮਾਨਦਾਰ ਬੰਦੇ ਨੂੰ ਇਸ ਸਿਸਟਮ ਵਿੱਚ ਕਿੰਨੀ ਤਕਲੀਫ ਹੁੰਦੀ ਹੈ ਨਾ। ਇੱਕ ਬੰਦਾ ਜਿਹੜਾ ਸਾਰੇ ਸਿਸਟਮ ਦੇ ਨਾਲ ਲੜ ਰਿਹਾ ਹੋਵੇ, ਤੁਸੀਂ ਦੱਸੋ ਕਿ ਜੇ ਇਮਾਨਦਾਰੀ ਨਾਲ ਕੰਮ ਕਰੋਗੇ, ਘੱਟੋ ਘੱਟ ਜਿਸ ਬੰਦੇ ਦਾ ਤਾਂ ਤੁਸੀਂ ਕੰਮ ਕਰ ਲਿਆ, ਉਹ ਬੰਦੇ ਨੇ ਵਾਪਸ ਨਹੀਂ ਆਣਾ। ਉਹਦਾ ਕੰਮ ਹੋ ਗਿਆ, ਉਹ ਭੁੱਲ ਜਾਂਦਾ ਕਿ ਠੀਕ ਹੈ, ਚੰਗੇ ਤਰੀਕੇ ਨਾਲ ਮੈਨੂੰ ਟਰੀਟ ਵੀ ਕੀਤਾ, ਘਰ ਵੀ ਭੇਜਿਆ, ਕੰਮ ਕਰਾ ਕੇ ਵੀ ਲਿਆ। ਪਰ ਜਿਹੜਾ ਤੁਸੀਂ ਕੰਮ ਰੋਕਿਆ ਕਿ ਉਹ ਗਲਤ ਕੰਮ ਸੀ, ਉਹ ਬੰਦਾ, ਸਾਰੇ ਇਕਜੁੱਟ ਹੋ ਜਾਂਦੇ ਨੇ ਤੁਹਾਡੇ ਖਿਲਾਫ। ਤੇ ਤੁਸੀਂ ਜਦ ਉਹ ਸਾਰੇ ਬੰਦੇ ਬੋਲਦੇ ਰਹਿੰਦੇ ਨੇ, ਤੁਸੀਂ ਸਾਰੇ ਤਾਲੀਆਂ ਪਿੱਟ ਰਹੇ ਹੁੰਦੇ ਹੋ। ਜੇ ਤੁਸੀਂ ਪਹਿਚਾਨ ਨਹੀਂ ਸਕਦੇ ਇੱਕ ਇਮਾਨਦਾਰ ਤੇ ਇੱਕ ਬੇਈਮਾਨ ਵਿੱਚ, ਤੁਸੀਂ ਫਰਕ ਨਹੀਂ ਕਰ ਸਕਦੇ? ਇਹ ਸਮਾਜ ਨੂੰ ਤਾਂ ਫਰਕ ਕਰਨਾ ਚਾਹੀਦਾ ਕਿ ਦਿਸ ਜਾਂਦਾ ਹੈ, ਸਾਰਾ ਕੁਝ ਸਾਹਮਣੇ ਹੈਗਾ। ਤੁਹਾਨੂੰ ਨਹੀਂ ਦਿਖਦਾ ਕਿ ਕੀ ਬੰਦਾ ਇਹਦਾ, ਤੁਹਾਡਾ ਜੇਈ, ਤੁਹਾਡਾ ਪਟਵਾਰੀ, ਤੁਹਾਡਾ ਕੋਈ ਕਾਨੂੰਗੋ, ਉਹ ਬੰਦੇ ਦੀ ਸਰਕਾਰੀ ਤਨਖਾਹ 40,000 ਹੈ, 40 ਲੱਖ ਰੁਪਏ ਦੀ ਗਾੜੀ ਲਈ ਹੋਈ ਹੈ। ਦੱਸੋ, ਮੈਨੂੰ 14 ਸਾਲ ਹੋ ਗਏ ਨੌਕਰੀ ਵਿੱਚ, ਮੇਰੇ ਕੋਲ ਆਪਣੀ ਗੱਡੀ ਨਹੀਂ ਹੈ। ਮੈਂ ਘਰ ਬਣਾਉਣਾ ਚਾਹੁੰਦਾ ਸੀ, ਕਿਤੇ ਥੋੜਾ ਜਿਹਾ ਲੈ ਲੈਂਦਾ, ਪਰ ਉਹ ਮੇਰੇ ਤੋਂ ਖਰੀਦਾ ਨਹੀਂ ਗਿਆ। ਮੈਂ ਕਿਹਾ ਕਿ ਮੈਂ ਕਰ ਹੀ ਨਹੀਂ ਸਕਦਾ, ਮੈਨੂੰ ਤਾਂ ਲੱਗਦਾ ਕਿ ਪੂਰੀ ਨੌਕਰੀ ਹੋ ਜਾਵੇਗੀ, ਉਸ ਤੋਂ ਬਾਅਦ ਵੀ ਖਰੀਦ ਪਾਏ ਤਾਂ ਬਹੁਤ ਵੱਡੀ ਗੱਲ ਹੈ। ਪਰ ਮਕਸਦ ਸਿਰਫ ਇਹ ਨਹੀਂ ਹੈ ਕਿ ਦੇਖੋ, ਬਹੁਤ ਸਾਰੇ ਇਮਾਨਦਾਰ ਬੰਦੇ ਨੇ ਜਿਹੜੇ ਸਿਸਟਮ ਵਿੱਚ ਕੰਮ ਕਰ ਰਹੇ ਨੇ, ਪਰ ਤੁਸੀਂ ਉਹਨਾਂ ਨੂੰ ਸਪੋਰਟ ਨਹੀਂ ਕਰਦੇ ਹੋ, ਤੁਸੀਂ ਉਹਨਾਂ ਨੂੰ ਮੂਰਖ ਕਹਿੰਦੇ ਹੋ। ਆਪਣਾ ਉੱਥੇ ਕਹਿੰਦੇ ਸੀਗੇ ਕਿ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਤੁਸੀਂ ਕਿਹਦਾ ਡੀਸੀ ਲੱਗਿਆ ਹੋਇਆ ਹੈ ਨਾ, ਤੁਹਾਡੇ ਸਾਰੀ ਫਿਲਮਾਂ ਵਿੱਚ, ਪੰਜਾਬੀ ਮੂਵੀਜ਼ ਵਿੱਚ, ਸਾਰੇ ਵਿੱਚ ਤੁਸੀਂ ਕਿਹਦੇ ਦਾ ਡੀਸੀ ਲੱਗਿਆ ਹੋਇਆ ਹੈ ਤੁਸੀਂ। ਹੁਣ ਤਾਂ ਇਹ ਕਹਿੰਦੇ ਕਿ ਜੀ ਅੱਛਾ, ਇਹ ਕਿਹੜਾ ਪਟਵਾਰੀ ਹੈ। ਲਾਈਨ ਚੇਂਜ ਹੋ ਗਈ ਨਾ। ਇੱਕ ਸਮਾਂ ਸੀਗਾ ਜਦੋਂ ਤੁਸੀਂ ਬੰਦਾ ਜਿਹੜਾ ਕੰਮ ਕਰਦਾ ਸੀ, ਮਿਹਨਤ ਕਰਦਾ ਸੀ, ਉਹ ਤੁਹਾਨੂੰ ਸਾਰਾ ਕੁਝ ਕੰਮ ਕਰਕੇ ਤੇ ਤੁਹਾਨੂੰ ਉਹਦੇ ਉੱਤੇ ਵਿਸ਼ਵਾਸ ਹੁੰਦਾ ਸੀ ਕਿ ਇਹ ਬੰਦਾ ਜਿਹੜਾ ਹੈਗਾ ਸਹੀ ਕੰਮ ਕਰਵਾ ਕੇ ਦੇਗਾ, ਮੈਨੂੰ ਸੁਣੂਗਾ, ਮੇਰੀ ਜਿਹੜੀ ਗੱਲ ਹੈਗੀ ਉਹ ਸੁਣ ਕੇ ਜਿਹੜਾ ਹੱਕ ਹੋਏਗਾ ਉਹ ਦਿਵਾਏਗਾ। ਤਦ ਤੁਸੀਂ ਡੀਸੀ ਨੂੰ ਵੱਡਾ ਮੰਨਦੇ ਸੀ।
ਹੁਣ ਤੁਸੀਂ ਉਹਨੂੰ ਵੱਡਾ ਮੰਨਦੇ ਹੋ ਜਿਹਦੀ ਗੱਡੀ ਵੱਡੀ ਹੈਗੀ ਹੈ, ਮਕਾਨ ਵੱਡਾ ਹੈ, ਉਹ ਰਿਸ਼ਵਤ ਤੋਂ ਹੀ ਲਈ ਹੋਏ, ਪਰ ਤੁਸੀਂ ਉਹਨੂੰ ਵੈਲਿਊ ਕਰਦੇ ਹੋ। ਜਦ ਤੁਸੀਂ ਆਪਣੀ ਕੁੜੀਆਂ ਦੀ ਸ਼ਾਦੀ ਕਰਦੇ ਹੋ, ਉਹਦੇ ਵਿੱਚ ਵੀ ਕੀ ਦੇਖਦੇ ਹੋ? ਉਹ ਪੁਰਾਣੀ ਇੱਕ ਮੂਵੀ ਥੀ ਜੀ, ਮੈਨੂੰ ਯਾਦ ਨਹੀਂ ਹੈ, ਪੰਜਾਬੀ ਮੂਵੀਜ਼ ਜਿਹੜੀ ਉਹ ਨਾ ਕਾਮੇਡੀ ਵਾਲੀ, ਉਹ ਮੈਂ ਬਹੁਤ ਵੇਖਦਾ ਹੁੰਦਾ ਕਦੀ ਕਦੀ ਜਦ ਮੇਰਾ ਮਨ ਕਰਦਾ। ਤਾਂ ਉਹਦੇ ਵਿੱਚ ਉਹਨਾਂ ਨੂੰ ਉਹ ਕਹਿੰਦਾ ਕਿ ਜੀ ਤੁਹਾਡੀ ਕਮਾਈ ਕਿੰਨੀ ਕੀ ਹੋ ਜਾਂਦੀ ਹੈ? ਉਹ ਕਹਿੰਦਾ ਜੀ ਤਨਖਾਹ ਤਾਂ ਇਹ ਹੈ, ਪਰ ਉਹ ਉੱਪਰ ਉੱਪਰੋਂ ਮਿਲਾ ਕੇ ਜਿਹੜਾ ਹੈਗਾ, ਉਹ ਉੱਪਰੋਂ ਵਾਲਾ ਜਿਹੜਾ ਹੈਗਾ ਨਾ, ਉਸ ਤੋਂ ਤੁਸੀਂ ਡਿਸਾਈਡ ਕਰਦੇ ਹੋ ਕਿ ਸ਼ਾਦੀ ਕਿੱਥੇ ਕਰਨੀ ਹੈ। ਜੇ ਉਸ ਤੋਂ ਡਿਸਾਈਡ ਕਰਨਾ ਹੈ ਤਾਂ ਇਮਾਨਦਾਰੀ ਫਿਰ ਢੂੰਡ ਕੇ ਕਿੱਥੇ, ਲੱਭ ਕਿੱਥੇ ਰਹੇ ਹੋ? ਮੇਰੇ ਦਫ਼ਤਰ ਵਿੱਚ ਤਾਂ ਮਿਲਣੀ ਨਹੀਂ ਫਿਰ, ਜੇ ਤੁਸੀਂ ਖੁਦ ਹੀ ਆ ਰਹੇ। ਮੈਂ ਪਰਸੋਂ ਕਿਸੇ ਨੂੰ ਪੁੱਛਿਆ, ਮੈਂ ਕਿਹਾ ਕਿ ਤੁਸੀਂ ਇਹ ਕੀ ਕਹਿੰਦੇ? ਕਹਿੰਦੇ ਜੀ ਇਹ ਨਾ ਇੱਕ ਸ਼ੁਕਰਾਨਾ ਹੁੰਦਾ, ਇੱਕ ਨਜ਼ਰਾਨਾ ਹੁੰਦਾ ਇੱਕ। ਤੇ ਜੇ ਸਮਾਜ ਕਹਿੰਦਾ ਕਿ ਇਹ ਸ਼ੁਕਰਾਨਾ ਹੈ ਕਿ ਜੀ ਤੁਸੀਂ ਮੇਰਾ ਕੰਮ ਕਰ ਲਿਆ ਤੇ ਇਸ ਕਰਕੇ ਮੈਂ ਤੁਹਾਨੂੰ 1000 ਰੁਪਇਆ ਥਮਾਣਾ ਹੀ ਹੈ, ਤੁਸੀਂ ਆਖਣਾ ਨਾ, ਨਹੀਂ ਜੀ, ਬਸ ਤੁਸੀਂ ਰੱਖ ਲਿਓ ਜੀ, तो वो बंदा तो कह ही ਦਊਗਾ ਨਾ कि चलो ठीक है, जो मिल ही रहा है तो मैं ले ही रहा ਹੈਗਾ। वो सिर्फ यही मानता है कि या तो लेके होगा या दे के होगा, और मेरे को तरीका नहीं आता। ਤੇ ਮੈਨੂੰ ਬੜੀ ਤਕਲੀਫ ਹੁੰਦੀ ਹੈ ਨਾ। ਦੇਖੋ, ਉਹ ਉਹੀ ਜਾਣਦਾ ਜਿਹਨੇ ਸਿਸਟਮ ਨੂੰ ਸਹਾ ਹੋਵੇ, ਹੈ ਨਾ? ਇੱਕ ਬੰਦੇ ਜੇ ਤੁਹਾਨੂੰ ਕਿਤੇ ਦਫ਼ਤਰ ਵਿੱਚ ਜਾ ਕੇ ਇੱਕ ਸਰਟੀਫਿਕੇਟ ਤੇ ਹਫਤਾ ਲਾਉਣਾ ਪੈਂਦਾ ਹੈ, ਦਫ਼ਤਰ ਦੇ ਚੱਕਰ ਲਾਉਣੇ ਪੈਂਦੇ ਹੈ, ਜਿਹੜਾ ਕਿ ਕੰਮ ਜਿਹੜਾ ਇੱਕ ਦਿਨ ਵਿੱਚ ਹੋ ਜਾਣਾ ਚਾਹੀਦਾ, ਉਹ ਉਹਨੇ ਬੰਦੇ ਨੂੰ ਵੀ ਪਤਾ ਕਿ ਮੈਂ 7 ਦਿਨ ਉੱਥੇ ਗੇੜੇ ਲਾ ਕੇ ਆਇਆ, 7 ਦਿਨ ਜਿਹੜਾ ਹੈਗਾ ਬੱਸਾਂ ਵਿੱਚ ਜਾ ਕੇ ਚੱਕਰ ਲਾ ਕੇ ਆਇਆ, ਤਾਂ ਜਾ ਕੇ ਮੇਰੀ ਸਰਟੀਫਿਕੇਟ ਬਣੀ ਹੈ। ਉਹ ਤਕਲੀਫ ਜਿਹੜੀ ਹੈਗੀ ਉਹਨੂੰ ਪਤਾ ਹੈਗੀ ਹੈ। ਪਰ ਇੱਕ ਇਹ ਵੀ ਸੁਣ ਲਿਓ ਕਿ ਜਿਹੜਾ ਗਰੀਬ ਬੰਦਾ ਹੈ, ਮੇਰੇ ਕੋਲ ਅੱਜ ਵੀ ਦਫ਼ਤਰ ਵਿੱਚ ਨਾ ਬਹੁਤ ਗਰੀਬ ਬੰਦੇ ਆਉਂਦੇ ਨੇ। ਇਹ ਮੇਰਾ ਪਹਿਲਾ ਟੈਨਿਓਰ ਹੈ ਐਜ਼ ਡਿਪਟੀ ਕਮਿਸ਼ਨਰ। ਇਸ ਤੋਂ ਪਹਿਲਾਂ ਮੈਂ ਕਾਫੀ ਸਾਰੇ ਜ਼ਿਲ੍ਹਿਆਂ ਵਿੱਚ ਗਿਆ, ਪਰ ਬਠਿੰਡਾ ਦਾ ਮੈਂ ਇਹ ਦੇਖਿਆ ਕਿ ਇੱਥੇ ਐਕਚੁਅਲ ਵਿੱਚ ਨੀਡੀ ਬੰਦੇ ਤੁਹਾਡੇ ਕੋਲ ਪਹੁੰਚਦੇ ਨੇ, ਹੈ ਨਾ? ਦੂਰ ਦੂਰ ਤੋਂ, ਮੌੜ, ਬਾਲਿਆਂਵਾਲੀ, ਬਖਤਾ, ਵੱਖ-ਵੱਖ ਪਿੰਡਾਂ ਤੋਂ, ਜਿਹੜੇ ਬਾਰਡਰ ਦੇ ਪਿੰਡ ਹੈਗੇ ਆ, ਉੱਥੇ ਦੇ ਲੋਕ ਆਉਂਦੇ ਨੇ। ਉਹ ਐਕਚੁਅਲ ਵਿੱਚ ਤਕਲੀਫ ਵਿੱਚ ਹੁੰਦੇ ਨੇ, ਉਹਨਾਂ ਦੀ ਤਕਲੀਫ ਦੂਰ ਵੀ ਹੋ ਜਾਊ, ਜਿਹੜਾ ਜਿਹੜਾ ਆਪਾਂ ਕਰ ਸਕਦੇ ਹਾਂ, ਜਿੰਨੀ ਮਿਹਨਤ ਕਰ ਸਕਦੇ, ਓਨਾ ਕੋਸ਼ਿਸ਼ ਕਰਦੇ ਨੇ, ਉਹ ਚਲੇ ਵੀ ਜਾਂਦੇ ਨੇ। ਤਾਂ ਇੱਕ ਤਸੱਲੀ ਦਿਲ ਨੂੰ ਹੁੰਦੀ ਹੈ ਕਿ ਚਲੋ ਠੀਕ ਹੈ, ਚੰਗਾ ਕੰਮ ਕਰ ਰਹੇ ਆ, ਬੰਦੇ ਨੂੰ ਕੋਈ ਫਾਇਦਾ ਤਾਂ ਹੋਇਆ। ਪਰ ਜਿਹੜੇ ਬੰਦੇ ਇੱਥੇ ਸਮਾਜ ਵਿੱਚ ਆਵਾਜ਼ ਜਿਨ੍ਹਾਂ ਦੀ ਹੈਗੀ ਹੈ, ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ, ਜਿਨ੍ਹਾਂ ਦੀ ਕੰਨ ਭਰ ਕੇ ਤੁਹਾਨੂੰ ਦਿਖਾਇਆ ਜਾਂਦਾ ਹੈ, ਤੁਹਾਨੂੰ ਸੁਣਾਇਆ ਜਾਂਦਾ ਹੈ, ਉਹ ਉਹ ਬੰਦੇ ਨੇ ਜਿਨ੍ਹਾਂ ਨੂੰ ਸਿਸਟਮ ਦੇ ਨਾਲ ਕੋਈ ਮਤਲਬ ਨਹੀਂ। ਉਹਨਾਂ ਨੇ ਸਿਰਫ ਆਪਣਾ ਕੰਮ ਕਰਨਾ ਹੈ, ਆਪਣਾ ਜਿਸ ਤਰੀਕੇ ਨਾਲ ਵੀ ਸਹੀ ਹੋਏ, ਗਲਤ ਹੋਏ। ਮੈਂ ਐਵੇਂ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਕਿੱਥੇ ਦੀ ਹੈਗੀ, ਇੱਕ ਥਾਂ ਦੀ ਗੱਲ ਹੈਗੀ ਹੈ ਕਿ ਉਹ ਕਿਸੇ ਇੱਕ ਬੰਦੇ ਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕਰ ਲਿਆ, ਆਲਮੋਸਟ 2-3 ਏਕੜ। ਤੇ ਉਹਦੇ ਬਾਅਦ ਜਿਹੜਾ ਹੈਗਾ 3 ਏਕੜ ਜ਼ਮੀਨ ਤੇ ਕਬਜ਼ਾ ਕੀਤਾ, ਤਾਂ ਮੈਨੂੰ ਪਤਾ ਚੱਲਿਆ, ਇੱਕ ਕੰਪਲੇਂਟ ਆ ਗਈ। ਮੈਂ ਉਹਦਾ ਕਿਹਾ ਕਿ ਜੀ ਚਲੋ ਕਾਰਵਾਈ ਕਰੋ, ਲੱਭੋ ਜੀ ਕੀ ਹੈਗਾ। ਤੇ ਪਤਾ ਚੱਲ ਗਿਆ ਕਿ ਹਾਂਜੀ, ਗੈਰ ਕਾਨੂੰਨੀ ਕਬਜ਼ਾ ਹੈ। ਤੋ ਮੇਰੇ ਕੋਲ ਆ ਗਏ, ਕਹਿੰਦੇ ਜੀ ਸਾਨੂੰ ਸੁਣੋ। ਮੈਂ ਕਿਹਾ ਜੀ ਇਹਦੇ ਵਿੱਚ ਸੁਣਨ ਵਾਲੀ ਗੱਲ ਕਿਹੜੀ ਹੈਗੀ ਹੈ? ਇਹ ਸਾਰੀ ਰਿਪੋਰਟ ਸਾਰੀ ਤੁਹਾਡੇ ਖਿਲਾਫ ਸਭ ਕੁਝ, ਤਾਂ ਤੁਸੀਂ ਜਾਓ ਜੀ, ਇਹਦੇ ਵਿੱਚ ਤਾਂ ਕਾਰਵਾਈ ਹੋਣੀ ਹੈ, ਪਰਚਾ ਹੀ ਹੋਊਗਾ, ਹੋਰ ਕੋਈ ਤਰੀਕਾ ਹੈ ਨਹੀਂ ਇਹਦੇ ਵਿੱਚ ਆਉਣ ਦਾ। ਤੋ ਦੂਜੇ ਦਿਨ ਉਹੀ ਵਾਲਾ ਬੰਦਾ ਮਾਈਕ ਲੈ ਕੇ ਕਿਤੇ ਖੜਾ ਜਿਹੜਾ ਹੈਗਾ ਉਹ ਬੋਲਦਾ ਪਿਆ, ਦੇਖੋ ਜੀ, ਆਪ ਹੁਣ ਅਫਸਰ ਬਣ ਗਏ ਤਾਂ ਸਮਝਦੇ ਹੈ ਕਿ ਇਹ ਸਿਸਟਮ ਹੈ। ਹੁਣ ਤੁਸੀਂ ਹੁਣ ਸੁਣ ਕੇ ਜੋ ਤਾਲੀਆਂ ਮਾਰਦੇ ਹੋ।
ਤੁਹਾਨੂੰ ਪਤਾ ਵੀ ਨਹੀਂ ਕੌਣ ਬੰਦਾ ਕਿੱਥੇ ਕਿਹਦੇ ਬਾਰੇ ਗੱਲ ਕਰ ਰਿਹਾ ਹੈ, ਕਿਉਂ ਗੱਲ ਕਰ ਰਿਹਾ ਹੈ। ਤੇ ਬਗੈਰ ਸੁਣੇ, ਬਗੈਰ ਪਹਿਚਾਨੇ, ਇਹ ਪਿਛੋਕੜ ਤਾਂ ਦੇਖੋ ਬੰਦੇ ਦਾ, ਇਹ ਤਾਂ ਦੇਖੋ ਕਿ ਇਹ ਅਫਸਰ ਕਿਹੋ ਜਿਹਾ, ਇਹਦੇ ਵਿਵਹਾਰ ਕਿਹੋ ਜਿਹਾ, ਇਹ ਕੰਮ ਕਿਵੇਂ ਕਰਦਾ, ਇਹਦੇ ਕੋਲ ਜਾਂਦੇ ਹੈ, ਮਿਲਦੇ ਹੈ ਤੇ ਇਹ ਕਿਵੇਂ ਡੀਲ ਕਰਦਾ। ਜੇ ਕਿਤੇ ਵੀ ਕਿਸੇ ਬਾਰੇ ਵੀ ਕੋਈ ਗੱਲ ਕਹੀ ਹੈ? ਨਹੀਂ ਨਾ, ਕੁਝ ਨਹੀਂ ਸਮਝੇ ਤੁਸੀਂ। ਤੁਸੀਂ ਬਸ ਦੇਖਣਾ ਹੈ ਕਿ ਜੀ ਫੇਸਬੁੱਕ ਤੇ ਕੀ ਆਇਆ, WhatsApp ਤੇ ਕੀ ਆਇਆ, ਇੰਸਟਾਗ੍ਰਾਮ ਤੇ ਕੀ ਆਇਆ। ਤੁਹਾਨੂੰ ਕੁਝ ਆਧੀ ਜ਼ਿੰਦਗੀ ਤਾਂ ਤੁਹਾਡੀ ਸਾਰੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਚਲੀ ਗਈ ਹੈ। ਤਾਂ ਸਮਝ ਕਦੋਂ ਆਊਗਾ ਤੁਹਾਨੂੰ? ਸਾਰਾ ਸਿਸਟਮ ਇਹਦੇ ਵਿੱਚ ਲੱਗਿਆ ਹੋਇਆ ਕਿ ਤੁਹਾਨੂੰ ਡਿਸਟਰੈਕਟ ਕਿਵੇਂ ਕਰੀਏ। ਜਿਹੜੀ ਵੀ ਆਬਾਦੀ ਹੈਗੀ, ਜਿਹੜੇ ਆਪਣੇ ਬੱਚੇ ਨੇ, ਮੈਂ ਮਿੱਟੀ ਵਿੱਚ ਖੇਡਦਾ ਰਿਹਾ, ਸਾਡੇ ਕੋਲ ਤਾਂ ਉਸ ਟਾਈਮ ਤੇ ਇਹ ਫੇਸਬੁੱਕ, WhatsApp ਵਗੈਰਾ ਬਿਮਾਰੀ ਤਾਂ ਸੀ ਨਹੀਂ, ਤੇ ਇਸ ਕਰਕੇ ਆਪਾਂ ਤਾਂ ਬੱਚਿਆਂ ਦੇ ਨਾਲ ਖੇਤਾਂ ਵਿੱਚ ਜਾ ਕੇ ਖੇਡਦੇ ਸੀਗੇ। ਮੈਨੂੰ ਨਹੀਂ ਲੱਗਦਾ ਇਹ ਵੀ ਸਾਰੇ ਖੇਡਦੇ ਰਹਿਣਗੇ ਹੋਣਗੇ ਸਾਰੇ, ਹਾਂ। ਤੇ ਉਸ ਟਾਈਮ ਤੇ ਬੰਦੇ ਨੂੰ ਮਿਹਨਤ ਦਾ ਪਤਾ ਸੀ ਕਿ ਮਿਹਨਤ ਕਰਕੇ ਕਿਤੇ ਪਹੁੰਚਿਆ ਜਾ ਸਕਦਾ। ਹੁਣ ਲੋਕਾਂ ਨੂੰ ਇਹ ਲੱਗਿਆ ਕਿ ਇੰਨੇ ਸਾਰੇ ਬੱਚਿਆਂ ਨੂੰ ਸਾਂਭੀਏ ਕਿਵੇਂ, ਤੇ ਇਹਨਾਂ ਨੂੰ ਦੇ ਦਿੱਤਾ ਕਿ ਇਹ ਫੋਨ ਦੇਖੋ, ਸਵੇਰ ਤੋਂ ਸ਼ਾਮ ਤੱਕ ਤੁਸੀਂ ਇਹ ਦੇਖਦੇ ਰਹੋ। ਡਿਸਟਰੈਕਸ਼ਨ ਕਿਤੇ ਤਾਂ ਜਾਣਾ ਨਾ, 6 ਘੰਟੇ, 8 ਘੰਟੇ ਇਹ ਬੱਚੇ ਕਰਨਗੇ ਕੀ? ਤੇ ਇਸ ਕਰਕੇ ਉਹ ਡਿਸਟਰੈਕਸ਼ਨ ਵਿੱਚ ਲਾ ਦਿੱਤਾ। ਤੇ ਇਹ ਇਹਦੇ ਵਿੱਚ ਚੁਟਕਲੇ ਸੁਣਦੇ ਨੇ, ਇਹ ਉਧਰ ਦਾ ਹੋ ਗਿਆ, ਇਧਰ ਦਾ ਹੋ ਗਿਆ, ਆਪਣਾ ਸਾਰਾ ਸਮਾਂ ਵੇਸਟ ਕਰਦੇ ਆ। ਇੱਕ ਫਿਰ ਵੀ ਜਿਵੇਂ ਐਸਐਸਪੀ ਸਾਹਿਬ ਵੀ ਕਹਿੰਦੇ ਸੀਗੇ, ਮੇਰੇ ਕੋਲ ਇੱਕ ਦੋ ਵਾਰ ਆਏ, ਕਹਿੰਦੇ, "ਸਰ, ਮੈਂ ਇਤਨੇ ਜ਼ਿਆਦਾ ਪੰਗੇ।" ਸ਼ੇਰ ਹੈਗਾ, कहते, "नूरे हक शम्मे इलाही को बुझा सकता है कौन? नूरे हक शम्मे इलाही को बुझा सकता है कौन? जिसका हामी हो खुदा उसको मिटा सकता है कौन?" तो जो है ना, सच्चे इंसानों को किसी के सपोर्ट की जरूरत नहीं होती। सच्चे इंसानों को किसी के सपोर्ट की जरूरत नहीं होती। वो जब लड़ते हैं, चलते हैं, तो वो अपना सारा कुछ साथ में लेके ये सोच समझ के चलते हैं कि खुदा की राह पे चले हैं तो खुदा का साथ हमेशा के लिए ही रहेगा और इस पे यकीन होना चाहिए। और अगर आप सारे जितने भी बच्चे हो, मैं पहले भी बोल दिया आपको कि करप्शन जो है वो वैसा ही है कि मतलब ईमानदारी जिस चीज की हम बात कर रहे हैं, ईमानदारी वैसा ही है जैसे आप रब को पहचानते हो। अगर आपके अंदर का जमीर जिंदा है और वो खुदा का, आपको पढ़ाएंगे क्या? ईमानदारी क्या पढ़ाएंगे? ईमानदारी पढ़ाने वाली चीज है? ये तो जब आप पैदा होते हो, आपका जमीर फर्स्ट डे से बोलता है। किसी दूसरे का चीज छीनना जिस पे आपका हक नहीं है, आपके अंदर की आवाज जमीर बोलता है कि तुम्हारा हक नहीं है, तुम कैसे ले रहे हो? इसमें कौन पढ़ाने आएगा? इसमें कौन सिखाने आएगा? ये आपको अपनी अंतरात्मा से समझना चाहिए। जैसे आप अपने गुरुजी को, रब को, अल्लाह को पहचानते हो, उसी तरीके से उसी अंतरात्मा की आवाज से जब भी कोई काम करो, सबसे पहले ये सोचो कि क्या इस चीज को मैं सही कर रहा हूं और ये मेरा करने का हक है या नहीं। अगर आपका हक नहीं है तो आपको वो नहीं लेना चाहिए, किसी भी तरीके से नहीं। और सबसे बड़ी चीज जो मुझे लगता है कि ये समाज जब तक एक सड़क पे बैठा हुआ मोची जो कि अपनी मेहनत से अपने 10 रुपया कमा रहा है, उसकी उस मेहनत से जिस तरीके की वो जिंदगी गुजार सकता है और वैसी जिंदगी गुजार रहा है, और जैसा एक ऑफिसर 40,000, 50,000 रुपए में जिंदगी गुजार सकता है, दोनों को एक साथ देखना शुरू ना कर दे, आपके यहाँ पे ईमानदारी नहीं आ सकती। एक मोची को भी आपको उतनी वैल्यू देनी पड़ेगी जितनी मेहनत से वो अपनी जिंदगी गुजार रहा है, मेहनत कर रहा है, जितनी कि आप एक ऑफिसर, एक पॉलिटिशियन। हमारे यहाँ पे एक हजरत उमर हुआ थे, खलीफा थे हजरत उमर, कई लोगों ने सुना भी हो, महात्मा गांधी ने उनके बारे में बहुत बात की है। वो एक बार इसी तरीके से खुतबा दे रहे थे मस्जिद में, और उनको जब पूछा कि, तो एक खड़ा हो गया उनके दौर में एक बादशाह एक टाइम का, और एक व्यक्ति उठ के खड़ा हो गया कि जी, जिस तरीके से बैतुल माल से हमें कपड़ा मिला था, उस कपड़े में से मेरा तो सिर्फ एक कुर्ता बन गया, शलवार नहीं बन पाया। आपके पास कुर्ता भी है, शलवार भी है, ये कैसे हो गया? दोनों चीजें कैसे बन गई? तो उनका बेटा था, तो उन्होंने बोल दिया कि मेरे पिताजी जो है वो यहाँ पे आते थे और खुतबा देना होता था, तो मुझे बड़ी तकलीफ होती थी कि इनको जो है कपड़े में इनके टांके लगे हुए हों, इसलिए जो मुझे टुकड़ा मिला था वो मैंने इनको दे दिया। ये लेवल ऑफ प्रोबिटी होती थी पब्लिक लाइफ में कि एक एक बंदे से पूछा जाए कि तुम ला कहां से रहे हो, वो पूछना हमने बंद कर दिया। हर एक व्यक्ति, हर एक पॉलिटिशियन, हर एक ऑफिसर, हर एक एम्प्लॉय, हर एक प्राइवेट वाले बंदे से, हर किसी से हमें यह सवाल करना चाहिए, तुम्हारी ये जिंदगी जो है, जो तुम इतनी मौज मस्ती से गुजार रहे हो, इसका साधन क्या है, ये कहां से आया? जब हम ये सवाल करना शुरू कर देंगे और ईमानदारी को सेलिब्रेट करना शुरू कर देंगे, तब हमारे समाज में एक करप्शन फ्री समाज का सपना जो है वो साकार होगा। मैं एसएसपी साहब को बधाई देना चाहूंगा कि आज उन्होंने इस तरीके से ये प्रोग्राम जो है, जो विजिलेंस वीक हम मना रहे हैं, और उम्मीद यही है कि जिस तरीके भी, क्योंकि लिमिटेड सा मैंडेट है एक विजिलेंस का भी, कि जो भी व्यक्ति आपके में से जहां कहीं पे भी इंफॉर्मेशन मिलती है, आप जरूर इनको इन्फॉर्म करिए। एक व्हाट्सएप नंबर भी दिया है इन्होंने, एक हेल्पलाइन नंबर्स भी है, तो उस पर जरूर कॉल करिए, वीडियो बनाइए, वीडियो बना के भेजिए। हम चाहते हैं कि